ਕਾਂਗਰਸ ਲੀਡਰ ਸੁਖਜਿੰਦਰ ਰਾਜ ਸਿੰਘ ਲਾਲੀ ਮਜੀਠੀਆ ਨੇ ਸਾਬਕਾ ਅਕਾਲੀ ਮੰਤਰੀ ਬਿਕਰਮ ਸਿੰਘ ਮਜੀਠੀਆ ਤੇ ਗੰਭੀਰ ਇਲਜ਼ਾਮ ਲਗਾਏ ਨੇ। ਲਾਲੀ ਮਜੀਠੀਆ ਨੇ ਮਜੀਠੀਆ ਪਰਿਵਾਰ ਤੇ ਖਾਲਸਾ ਕਾਲਜ ਨੂੰ ਯੂਨੀਵਰਸਿਟੀ ਬਣਾਉਣ ਦੇ ਨਾਂ ਤੇ 3000 ਕਰੋੜ ਰੁਪਏ ਦਾ ਘਪਲਾ ਕਰਨ ਦੇ ਇਲਜ਼ਾਮ ਲਾਏ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਇਸ ਪੂਰੇ ਮਾਮਲੇ ਸੰਬੰਧੀ ਪਿਛਲੇ 10 ਸਾਲਾਂ ਦੀ ਜਾਂਚ ਕਰੇ। ਕਾਲਜ 'ਚ ਹੋ ਰਹੀਆਂ ਬੇਨਿਯਮੀਆਂ ਦੀ ਜਲਦ ਤੋਂ ਜਲਦ ਜਾਂਚ ਹੋਣੀ ਚਾਹੀਦੀ ਹੈ। ਲਾਲੀ ਮਜੀਠੀਆ ਨੇ ਖਾਲਸਾ ਕਾਲਜ 'ਚ ਹੋ ਰਹੀਆਂ ਭਰਤੀਆਂ ਤੇ ਵੀ ਸਵਾਲ ਚੁੱਕੇ ਨੇ ਅਤੇ ਕਿਹਾ ਕਿ ਖਾਲਸਾ ਕਾਲਜ ਦੀ ਮੈਨੇਜਮੈਂਟ ਖਿਲਾਫ ਇਤਿਹਾਸਕ ਇਮਾਰਤ ਦਾ ਸਰੂਪ ਵਿਗਾੜਨ ਸੰਬੰਧੀ ਕ੍ਰਿਮੀਨਲ ਕੇਸ ਦਰਜ ਹੋਣਾ ਚਾਹੀਦਾ ਹੈ।
ਬਿਕਰਮ ਸਿੰਘ ਮਜੀਠੀਆ ਤੇ ਉਹਦੇ ਪਰਿਵਾਰ ਵੱਲੋਂ ਖਾਲਸਾ ਕਾਲਜ ਅੰਮ੍ਰਿਤਸਰ, ਜਿਹੜਾ ਕਿ ਇੱਕ ਰਨ ਹੋ ਰਿਹਾ ਖਾਲਸਾ ਕਾਲਜ ਚੈਰੀਟੇਬਲ ਸੁਸਾਇਟੀ ਵੱਲੋਂ, ਉਹਨੂੰ ਇੱਕ ਪ੍ਰਾਈਵੇਟ ਯੂਨੀਵਰਸਿਟੀ ਬਣਾ ਕੇ ਇਹ ਜਿਹੜੀ ਸਾਡੀ ਪੁਰਖਿਆਂ ਦੀ ਇੱਕ ਬਹੁਤ ਵੱਡੀ ਵਿਰਾਸਤ ਆ ਔਰ ਉਹ ਜਾਇਦਾਦ ਜਿਹੜੀ ਲੋਕਾਂ ਨੇ ਆਪਣੀ ਭਾਵਨਾ ਦੇ ਨਾਲ ਦਿੱਤੀ ਸੀ, ਜਿਹੜੀ ਲੋਕਾਂ ਨੇ ਡੋਨੇਟ ਕੀਤੀ ਸੀ, ਪ੍ਰਿੰਸਲੀ ਸਟੇਟਸ ਨੇ ਵਿਸ਼ੇਸ਼ ਤੌਰ ਤੇ, ਉਹਨੂੰ ਖੁਰਦ-ਬੁਰਦ ਕਰਨ ਦਾ ਇਹਨਾਂ ਨੇ ਇੱਕ ਤਰੀਕਾ ਇਹਨਾਂ ਦਾ, ਜਿੱਥੇ ਦੂਜੇ ਮਾਫੀਆ ਚੱਲ ਰਹੇ, ਇਹਨਾਂ ਨੇ ਇਹ ਜਿਹੜਾ ਲੈਂਡ ਮਾਫੀਆ, ਇਹਦੇ ਤਹਿਤ ਉਹ ਸਾਰੀ ਪ੍ਰਾਪਰਟੀ ਨੂੰ ਇਹ ਹੜੱਪਣਾ ਚਾਹੁੰਦੇ ਨੇ। ਇਸ ਪਰਿਵਾਰ ਨੇ ਔਰ ਇਹਨਾਂ ਦੇ ਨਾਲ ਰਜਿੰਦਰ ਮੋਹਨ ਸਿੰਘ ਸ਼ੀਨਾ ਜਿਹੜੇ ਆਰਐਸਐਸ ਦੇ ਲੀਡਰ ਆ ਔਰ ਚਰਨਜੀਤ ਸਿੰਘ ਚੱਢਾ ਜਿਹੜੇ ਫੋਰਨ ਜਿਹੜੇ ਪਹਿਲੇ ਪੁਰਾਣੇ ਜਿਹੜੇ ਆ ਸ਼ਰਾਬ ਦੇ ਠੇਕੇਦਾਰ ਨੇ, ਇਹਨਾਂ ਨੇ ਰਲ ਕੇ ਉਸ ਸਾਰੇ ਸਿਸਟਮ ਨੂੰ ਇਲੈਕਸ਼ਨ ਦੇ ਵਿੱਚ ਆਪਣੇ 60 ਮੈਂਬਰ ਪਾ ਕੇ ਬਗੈਰ ਗਵਰਨਿੰਗ ਕੌਂਸਲ ਦੇ ਵਿੱਚ ਏਜੰਡੇ ਪਾਇਆ, ਇੱਕ ਖਾਲਸਾ ਯੂਨੀਵਰਸਿਟੀ ਦਾ ਨਾਂ ਦੇ ਕੇ ਇੱਕ ਬਾਡੀ ਬਣਾਈ ਜਿਹਦਾ ਪੂਰਾ ਕੰਟਰੋਲ ਇਹਨਾਂ ਕੁਝ ਚੰਦ ਬੰਦਿਆਂ ਦੇ ਹੱਥ 'ਚ ਆ। Rajinder Mohan Singh Chhina basically is implementing the agenda of RSS in diluting Khalsa heritage. ਮੈਂ ਵੀ ਸਿੱਖ ਹੈਗਾ ਜੀ, ਮੈਂ ਕਾਂਗਰਸੀ ਹਾਂ। I don't, ਜੇ ਮੈਂ ਉੱਥੇ ਕਾਂਗਰਸ ਦਾ ਏਜੰਡਾ ਲੈ ਕੇ ਜਾਵਾਂਗਾ ਤੇ definitely people will object to it. ਇਹਦੇ ਚ ਕਾਸ਼ ਇਹਨਾਂ ਨੇ ਰੱਖੇ ਹੁੰਦੇ ਡਾਕਟਰ ਮਨਮੋਹਨ ਸਿੰਘ ਹੋਣੀ। ਇਹਦੇ ਲਈ ਇੱਕ ਸਪੈਸ਼ਲ ਸਿੱਟ ਬਣਾਈ ਜਾਵੇ, ਇਹਨਾਂ ਪਰਿਵਾਰਾਂ ਤੇ ਜਿਹੜੇ FIR register ਕੀਤੀ ਜਾਵੇ, ਇਮੀਡੀਏਟਲੀ ਖਾਲਸਾ ਕਾਲਜ ਸੁਸਾਇਟੀ ਦਾ ਕੰਟਰੋਲ ਲਿਆ ਜਾਵੇ। ਆਉਣ ਵਾਲਾ ਜਿਹੜਾ ਇਲੈਕਸ਼ਨ ਹੈ ਮਾਰਚ 'ਚ, ਜਿਹੜਾ 1/3 ਹਿੱਸਾ ਜਾਂ ਜਿਹੜੀਆਂ ਵੇਕੈਂਟ ਸੀਟਸ ਦਾ, ਉਹਦੇ ਲਈ ਇਲੈਕਸ਼ਨ ਮੈਨੇਜਰ ਅਪਾਇੰਟ ਕੀਤਾ ਜਾਵੇ।
ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਘਰ ਦੇ ਬਾਹਰ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀ ਕਿ ਉਹਨਾਂ ਦੀ ਪ੍ਰਤੀਕਿਰਿਆ ਲਈ ਜਾਵੇ, ਪਰ ਮਜੀਠੀਆ ਸਾਹਿਬ ਆਪਣੇ ਨਿੱਜੀ ਕੰਮਾਂ ਦੇ ਵਿੱਚ ਇੰਨੇ ਕੁ ਜ਼ਿਆਦਾ ਮਸ਼ਰੂਫ ਨੇ ਕਿ ਉਹ ਕੈਮਰੇ ਦੇ ਅੱਗੇ ਆਪਣੀ ਪ੍ਰਤੀਕਿਰਿਆ ਦੇਣ ਲਈ ਸਾਹਮਣੇ ਨਹੀਂ ਆ ਰਹੇ। ਰਾਜੀਵ ਸ਼ਰਮਾ, ABP Sanjha, Amritsar.